ਕਿ ਲੜਕੀ ਜਿਹੜੀ ਹੈਗੀ ਇਹਦਾ ਜਿਹਦਾ ਮੰਗੇਤਰ ਸੀ, ਤਾਂ ਇਹ ਇੱਕ ਵੀਡੀਓ ਇਹਨਾਂ ਨਾਲ ਅ, ਉਹਦੀ ਬਣਦੀ ਹੈ, ਤਾਂ ਉਹ ਜਿਹੜੀ ਸਰੀਰਕ ਸੰਬੰਧ ਬਣਾਉਂਦੀਆਂ ਦੀ ਵੀਡੀਓ ਹੈ, ਉਹ ਇਹਨਾਂ ਲੜਕੀਆਂ ਵੱਲੋਂ ਜਿਹੜੀ ਹੈਗੀ ਹੈ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੱਤੀ ਜਾਂਦੀ ਹੈ।
ਹੂੰ ਹੂੰ ਪਿਛਲੇ ਸਾਲ ਦਾ ਇਹ ਮਾਮਲਾ ਹੈ, ਵੀਡੀਓ ਬਣਾ ਕੇ ਰੱਖੀ ਹੋਏਗੀ ਤੇ ਹੁਣ ਹੀ ਕਿਉਂ ਬਾਹਰ ਆਈ, ਕੁਝ ਇਹਦਾ ਵੀ ਪਤਾ ਲੱਗ ਪਾਇਆ?
ਅਸੀਂ ਜਦੋਂ ਇਨਵੈਸਟੀਗੇਸ਼ਨ ਮੁਕੱਦਮੇ ਦੀ ਹੁਣ ਕਰ ਰਹੇ ਹਾਂ, ਤਾਂ ਉਹਦੇ ਵਿੱਚ ਸਾਰੇ ਤੱਥ ਸਾਹਮਣੇ ਆਉਣਗੇ ਕਿ ਇਹਨਾਂ ਦੀ ਜਾਣ ਪਛਾਣ ਕਿਵੇਂ ਹੋਈ ਸੀ, ਕਿੱਥੇ ਕਿੱਥੇ ਮਿਲਦੇ ਰਹੇ ਆ, ਕਿਹੜੇ ਕਿਹੜੇ ਫੰਕਸ਼ਨਸ ਇਹਨਾਂ ਨੇ ਇਕੱਠਿਆਂ ਨੇ ਅਟੈਂਡ ਕੀਤੇ ਆ, ਸੋਸ਼ਲ ਫੰਕਸ਼ਨਸ ਫੰਕਸ਼ਨਸ ਦੇ ਉੱਪਰ ਫੈਮਲੀਜ਼ ਦਾ ਮੇਲ ਜੋਲ ਸੀ ਜਾਂ ਕਿਸ ਤਰੀਕੇ ਨਾਲ, ਐਂਡ ਕਿਹੜੀ ਕਿਹੜੀ ਜਗ੍ਹਾ ਦੇ ਉੱਪਰ ਅ, ਜਿੱਥੇ ਇਹਨਾਂ ਨੇ ਵੀਡੀਓ ਬਣਾਈਆਂ ਤੇ ਕਿਵੇਂ ਵਾਇਰਲ ਹੋਈਆਂ।
ਹੂੰ ਹੂੰ ਹੂੰ
ਇਹ ਲੜਕੀ ਵੱਲੋਂ ਸੀ ਕਿ ਲੜਕੇ ਇਹਨਾਂ ਨੂੰ ਥ੍ਰੈਟ ਵੀ ਕੀਤਾ ਸੀ ਕਿ ਇਹ ਜਿਹੜੀਆਂ ਅਗਰ ਉਹ ਸੰਬੰਧ ਦੇ ਵਿੱਚ ਇਹਦੇ ਨਾਲ ਨਹੀਂ ਰਹਿੰਦੀ ਰਿਲੇਸ਼ਨ ਦੇ ਵਿੱਚ, ਤਾਂ ਇਹ ਵੀਡੀਓਜ਼ ਨੂੰ ਵਾਇਰਲ ਕਰ ਦਿੱਤਾ ਜਾਏਗਾ। ਅਗਰ ਇਹ ਲੜਕੀ ਦੀ ਜਿਹੜੀ ਵੀਡੀਓ ਕਿਸੇ ਦੇ ਜ਼ਰੀਏ ਉਹਨਾਂ ਦੇ ਕੋਲੇ ਪਹੁੰਚੀ ਹੈ, ਫੋਨ ਦੇ ਵਿੱਚ ਹੈਗੀ ਹੈ ਜਾਂ ਸੋਸ਼ਲ ਮੀਡੀਆ ਤੋਂ ਉਹਨਾਂ ਨੇ ਡਾਊਨਲੋਡ ਕੀਤੀ ਆ, ਅਗਰ ਉਹ ਅੱਗੇ ਟਰਾਂਸਮਿਟ ਕਰਦੇ ਆ ਤਾਂ ਉਹਨਾਂ ਦੇ ਖਿਲਾਫ ਵੀ ਜਿਹੜੀ ਹੈਗੀ ਸਖਤ ਕਾਰਵਾਈ ਕੀਤੀ ਜਾਏਗੀ। ਇਸ ਕਰਕੇ ਕੰਟੈਂਟ ਨੂੰ ਜਿਹੜਾ ਰਿਮੂਵ ਕੀਤਾ ਜਾਵੇ ਐਂਡ ਅੱਗੇ ਇਹਨੂੰ ਟਰਾਂਸਮਿਟ ਨਾ ਕੀਤਾ ਜਾਵੇ।
ਸੋਸ਼ਲ ਮੀਡੀਆ ਤੇ ਅੱਜਕੱਲ ਇੱਕ ਜਿਹੜਾ ਅ, ਮੁੱਦਾ ਚੱਲਦਾ ਪਿਆ ਵਾ, ਖਾਸ ਤੌਰ ਤੇ ਮੁੱਦਾ ਨਹੀਂ ਹੈ, ਇਹ ਕਿਸੇ ਦਾ ਨਿੱਜੀ ਮਾਮਲਾ ਵੈ, ਕੇਸ ਹੈ, ਪਰ ਬਹੁਤ ਤਰ੍ਹਾਂ ਦੀਆਂ ਕਿਆਸਰਾਈਆਂ ਜਿਹੜੀਆਂ ਇਹਦੇ ਤੇ ਲਗਾਈਆਂ ਜਾ ਰਹੀਆਂ। ਹਰੇਕ ਬੰਦਾ ਜਿਹੜਾ ਹੈ ਕਿ ਆਪਣਾ ਪੁਆਇੰਟ ਆਫ View ਜਿਹੜਾ ਕਿ ਉਹਦੇ ਤੇ ਦੱਸਦਾ ਪਿਆ। ਇੱਥੇ ਮੈਂ ਜ਼ਿਕਰ ਕਰ ਰਿਹਾ ਉੱਨੀ ਸਾਲਾਂ ਕੁੜੀ ਦੇ ਨਾਲ ਜਿਹੜਾ ਬਲਾਤਕਾਰ ਦਾ ਮਾਮਲਾ ਹੈ, ਵੀਡੀਓ ਵਾਇਰਲ ਹੋਣੀ, ਸੂ ਮੋਟੋ ਲੈ ਜਾਣਾ ਮਹਿਲਾ ਕਮਿਸ਼ਨ ਵੱਲੋਂ। ਜਲੰਧਰ ਐਸਐਸਪੀ ਜਿਹੜੇ ਮੇਰੇ ਨਾਲ ਇਸ ਵਕਤ ਸਰਦਾਰ ਹਰਵਿੰਦਰ ਸਿੰਘ ਮੌਜੂਦ ਨੇ। ਵਿਰਕ ਸਾਹਿਬ ਨੇ ਤੇ ਇਹਨਾਂ ਦੀ ਟੀਮ ਨੇ ਸ਼ਿਕਾਇਤ ਇਹਨਾਂ ਕੋਲ ਚਲਦੀ ਪਈ ਸੀ, ਐਫ ਆਈ ਆਰ ਜਿਹੜੀ ਲੌਜ ਕੀਤੀ ਹੈ ਤੇ ਬੜੇ ਹੈਰਾਨ ਕਰਨ ਵਾਲੇ ਤੱਥ ਜਿਹੜੇ ਨੇ ਨਿਕਲ ਕੇ ਸਾਹਮਣੇ ਆਏ ਨੇ। ਅਸਲ ਇਸ ਮਾਮਲੇ ਦੇ ਪਿੱਛੇ ਦੀ ਸੱਚਾਈ ਕੀ ਹੈ? ਜੋ ਵੀਡੀਓਜ਼ ਚਲਦੀਆਂ ਪਈਆਂ, ਜੋ ਕੰਟੈਂਟ ਚੱਲਦਾ ਪਿਆ, ਜਿਸ ਤਰੀਕੇ ਦੇ ਨਾਲ ਗਿਆਨ ਦਾ ਭੰਡਾਰ ਸੋਸ਼ਲ ਮੀਡੀਆ ਜਿਹੜਾ ਹੈ ਕਿ ਇਸ ਮਾਮਲੇ ਨੂੰ ਲੈ ਕੇ ਬਣਿਆ ਹੋਇਆ ਵੈ, ਉਹਦਾ ਤੱਥ ਕੀ ਹੈ, ਵਿਰਕ ਸਾਹਿਬ ਦੱਸਣਗੇ। ਵਿਰਕ ਸਾਹਿਬ, ਦੋ ਤੇ ਐਫ ਆਈ ਆਰ ਜਿਹੜੀ ਕੀਤੀ ਹੈ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੇ ਸਿੱਧੇ ਤੌਰ ਤੇ ਇਸ ਮਾਮਲੇ ਦੇ ਪਿੱਛੇ ਦੀ ਵਜ੍ਹਾ ਹੁਣ ਤੱਕ ਕੀ ਸਪਸ਼ਟ ਹੋ ਪਾਈ?
ਇਹ ਸਾਡੇ ਕੋਲ ਲੜਕੀ ਵੱਲੋਂ ਜਿਹੜੀ ਹੈ ਇੱਕ ਕੰਪਲੇਂਟ ਲੌਜ ਕੀਤੀ ਗਈ ਸੀ, ਜਿਸ ਤੇ ਮੇਰੇ ਵੱਲੋਂ ਐਸਪੀ ਪੀਬੀਆਈ ਦੀ ਡਿਊਟੀ ਲਗਾਈ ਗਈ ਇਸ ਨੂੰ ਸਾਰੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਕਰਨ ਵਾਸਤੇ, ਕਿਉਂਕਿ ਜਿਹੜਾ ਇਹ ਵਕੂਆ ਲੜਕੀ ਵੱਲੋਂ ਆਪਣੀ ਦਰਖਾਸਤ ਦੇ ਵਿੱਚ ਦੱਸਿਆ ਗਿਆ ਸੀ, ਇਹ ਦੋ ਹਜ਼ਾਰ ਚੌਵੀ ਅਗਸਤ ਦੋ ਹਜ਼ਾਰ ਚੌਵੀ ਦਾ ਦੱਸਿਆ ਗਿਆ ਸੀ, ਤਾਂ ਕਰੀਬ ਇੱਕ ਈਅਰ ਓਲਡ ਦਾ ਵਕੂਆ ਸੀ।
ਓਕੇ, ਠੀਕ ਹੈ।
ਤਾਂ ਜਿਸ ਨੂੰ ਮੁੱਢਲੀ ਜਿਹੜੀ ਹੈਗੀ ਉਹਦੀ ਪੜਤਾਲ ਕੀਤੀ ਗਈ, ਤਾਂ ਉਹਦੇ ਵਿੱਚ ਉਸਨੇ ਇੱਕ ਲੜਕੀ ਵੱਲੋਂ ਅਲੈਜ ਕੀਤਾ ਸੀ ਕਿ ਇੱਕ ਪ੍ਰਭਜੀਤ ਨਾਂ ਦਾ ਲੜਕਾ, ਜਿਸ ਦੇ ਨਾਲ ਉਹਦਾ ਅੰਗੇਜਮੈਂਟ ਹੋ ਜਾਂਦੀ ਹੈ, ਜਿਸ ਨਾਲ ਸੋਸ਼ਲ ਮੀਡੀਆ 'ਤੇ ਪਹਿਲਾਂ ਸੰਪਰਕ 'ਚ ਆਉਂਦੀ ਹੈ, ਪਰਿਵਾਰਾਂ ਦਾ ਮੇਲ ਜੋਲ ਹੁੰਦਾ, ਤਾਂ ਉਹ ਲੜਕੇ ਨਾਲ ਉਸਦੇ ਜਿਹੜੇ ਹੈਗੇ ਨੇ ਸਰੀਰਕ ਸੰਬੰਧ ਜਿਹੜੇ ਨੇ ਬਣਦੇ ਨੇ ਐਂਡ ਉਸ ਲੜਕੇ ਵੱਲੋਂ ਉਸਦੇ ਨਾਲ ਉਸਦੀ ਮਰਜ਼ੀ ਤੋਂ ਖਿਲਾਫ ਜਿਹੜੇ ਹੈਗੇ ਨੇ ਸਰੀਰਕ ਸੰਬੰਧ ਬਣਾਏ ਗਏ।
ਹੂੰ ਠੀਕ ਹੈ।
ਐਂਡ ਉਸ ਲੜਕੇ ਦਾ ਅੱਗੇ ਦੋਸਤ ਇੱਕ ਇੰਦਰਜੋਤ ਹੈਗਾ, ਉਹਦੇ ਨਾਲ ਵੀ ਸਰੀਰਕ ਸੰਬੰਧ ਜਿਹੜੇ ਨੇ ਉਸਦੀ ਮਰਜ਼ੀ ਦੇ ਖਿਲਾਫ ਉਸ ਵੱਲੋਂ ਹੀ ਬਣਾਏ ਗਏ।
ਹੂੰ
ਤਾਂ ਉਸ ਲੜਕੀ ਜਿਹੜਾ ਅੱਗੇ ਉਹਦਾ ਦੋਸਤ ਹੈਗਾ ਸੀ, ਉਹਦੇ ਨਾਲ ਉਸਦੇ ਮੰਗੇਤਰ ਨੇ ਹੀ ਜਾਣ ਪਛਾਣ ਕਰਾਈ ਸੀ।
ਓਕੇ।
ਤਾਂ ਇਹ ਸਾਰੇ ਮਸਲੇ ਦੀ ਜਿਹੜੀ ਹੈਗੀ ਮੁੱਢਲੀ ਪੜਤਾਲ ਕੀਤੀ ਗਈ, ਤਾਂ ਉਹਦੇ ਵਿੱਚ ਪਾਇਆ ਗਿਆ ਕਿ ਲੜਕੀ ਜਿਹੜੀ ਹੈਗੀ ਇਹਦਾ ਜਿਹਦਾ ਮੰਗੇਤਰ ਸੀ, ਤਾਂ ਇਹ ਇੱਕ ਵੀਡੀਓ ਇਹਨਾਂ ਨਾਲ ਅ, ਉਹਦੀ ਬਣਦੀ ਹੈ, ਤਾਂ ਉਹ ਜਿਹੜੀ ਸਰੀਰਕ ਸੰਬੰਧ ਬਣਾਉਂਦੀਆਂ ਦੀ ਵੀਡੀਓ ਹੈ, ਉਹ ਇਹਨਾਂ ਲੜਕੀਆਂ ਵੱਲੋਂ ਜਿਹੜੀ ਹੈਗੀ ਹੈ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੱਤੀ ਜਾਂਦੀ ਹੈ।
ਹੂੰ ਹੂੰ। ਅਨਆਇਡੈਂਟੀਫਾਈ ਕੋਈ ਆਈਡੀ ਹੈ ਜਾਂ ਰੈਂਡਮਲੀ ਜਿਹੜਾ ਕਿ ਆਪਣੇ ਅਕਾਊਂਟਸ ਤੋਂ ਲੜਕੀ ਨੇ ਜੋ ਕਲੇਮ ਕੀਤਾ ਹੋਵੇ ਤੁਹਾਡੇ ਕੋਲ ਸ਼ਿਕਾਇਤ?
ਜਿਹੜੀ ਲੜਕੀ ਵੱਲੋਂ ਜਿਹੜੇ ਹੈਗਾ ਕੰਮ ਸਾਡੇ ਕੋਲ ਕਲੇਮ ਕੀਤਾ ਕਿ ਇਹ ਅ, ਜਿਹੜੀ ਹੈਗੀ ਇਹਨਾਂ ਲੜਕੀਆਂ ਵੱਲੋਂ ਕਿ ਵਾਇਰਲ ਕੀਤੇ ਗਈ ਆ।
ਹੂੰ।
ਅਸੀਂ ਉਹਦੀ ਮੈਟਰ ਦੀ ਜਦੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਕਿਉਂਕਿ ਅਸੀਂ ਐਫ ਆਈ ਆਰ ਦਰਜ ਕਰ ਦਿੱਤੀ ਹੈ, ਤਾਂ ਉਹਦੇ ਵਿੱਚ ਜਿਹੜੀ ਅ, ਕਾਨੂੰਨੀ ਰਾਏ ਹਾਸਲ ਕੀਤੀ ਗਈ, ਡੀਏ ਲੀਗਲ ਦੀ ਵੀ ਰਾਏ ਹਾਸਲ ਕੀਤੀ ਗਈ, ਤਾਂ ਜਿਹੜੇ ਹੈ ਮੇਰੇ ਵੱਲੋਂ ਕੱਲ੍ਹ ਮਿਤੀ ਉੱਨੀ ਨੂੰ ਇਹਦੇ ਮੁਕੱਦਮਾ ਦਰਜ ਕਰਨ ਦੇ ਆਰਡਰ ਕੀਤੇ ਗਏ, ਜਿਸ ਦੇ ਆਧਾਰ ਦੇ ਉੱਪਰ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ, ਛਿਆਸੀ ਨੰਬਰ ਐਫ ਆਈ ਆਰ ਹੈ, ਥਾਣਾ ਨੂਰਮਹਿਲ 'ਚ ਦਰਜ ਕੀਤੀ ਗਈ ਹੈ, ਜਿਹੜੀ ਚੁਰਾਸੀ ਕਲੌਜ਼ ਦੋ, ਸ- ਜਿਹੜੀ ਇਕਸਠ ਕਲੌਜ਼ ਇੱਕ ਦੋ ਦੇ ਤਹਿਤ, ਤਿੰਨ ਸੌ ਇਕਵੰਜਾ clause two of B N S Act and ਜਿਹੜਾ ਹੈਗਾ ਇਨਫੋਰਮੇਸ਼ਨ ਟੈਕਨੋਲੋਜੀ ਸਤਾਹਠ ਏ ਐਂਡ ਸੜਸਠ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ, ਜਿਹੜੀ ਵੀਡੀਓ ਉਹਨਾਂ ਨੇ ਅੱਗੇ ਵਾਇਰਲ ਕੀਤੀ ਸੀ।
ਹੂੰ। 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 ਅ, ਤੁਸੀਂ ਆਪਣੀ ਕਾਨਫਰੰਸ 'ਚ ਜ਼ਿਕਰ ਕਰਦੇ ਸੀ ਕਿ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਲੜਕਾ ਲੜਕੀ ਦੋਨੋਂ ਇੱਕ ਦੂਸਰੇ ਨੂੰ ਮਿਲਦੇ ਸੀਗੇ, ਆਪਸ 'ਚ ਜਾਂਦੇ ਸੀ। ਵਿਵਾਦ ਵੀ ਕੋਈ ਹੋਇਆ ਇਹਨਾਂ ਦਾ ਆਪਸ ਦੇ ਵਿੱਚ ਜਿਹੜੀ ਨੌਬਤ ਇੱਥੇ ਤੱਕ ਪਹੁੰਚੀ? ਕਿਉਂਕਿ ਪਿਛਲੇ ਸਾਲ ਦਾ ਇਹ ਮਾਮਲਾ ਹੈ, ਵੀਡੀਓ ਬਣਾ ਕੇ ਰੱਖੀ ਹੋਏਗੀ ਤੇ ਹੁਣ ਹੀ ਕਿਉਂ ਬਾਹਰ ਆਈ? ਕੁਝ ਇਹਦਾ ਵੀ ਪਤਾ ਲੱਗ ਪਾਇਆ?
ਇਹ ਜਿਹੜੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਨੇ ਪ- ਜਿਹੜੀਆਂ ਨੇ ਸ਼ੇਅਰ ਹੋ ਰਹੀਆਂ ਨੇ ਪਿਕਸ ਨੇ ਕਿ ਇੱਕ ਦੂਜੇ ਨਾਲ ਦਿਖਾਇਆ ਜਾਂਦਾ ਇਹਨਾਂ ਨੂੰ ਪਰਿਵਾਰਾਂ ਦੇ ਵਿੱਚ ਮਿਲਦਿਆਂ ਨੂੰ ਜਾਂ ਹੋਰ ਹੈ।
ਹੂੰ।
ਐਂਡ ਇਹਦੇ ਸੰਬੰਧੀ ਜਿਹੜੀ ਹੈਗੀ ਆ, ਅਸੀਂ ਜਦੋਂ ਇਨਵੈਸਟੀਗੇਸ਼ਨ ਮੁਕੱਦਮੇ ਦੀ ਹੁਣ ਕਰ ਰਹੇ ਹਾਂ, ਤਾਂ ਉਹਦੇ ਵਿੱਚ ਸਾਰੇ ਤੱਥ ਸਾਹਮਣੇ ਆਉਣਗੇ ਕਿ ਇਹਨਾਂ ਦੀ ਜਾਣ ਪਛਾਣ ਕਿਵੇਂ ਹੋਈ ਸੀ, ਕਿੱਥੇ ਕਿੱਥੇ ਮਿਲਦੇ ਰਹੇ ਆ, ਕਿਹੜੇ ਕਿਹੜੇ ਫੰਕਸ਼ਨਸ ਇਹਨਾਂ ਨੇ ਇਕੱਠਿਆਂ ਨੇ ਅਟੈਂਡ ਕੀਤੇ ਆ, ਸੋਸ਼ਲ ਫੰਕਸ਼ਨ ਫੰਕਸ਼ਨਸ ਦੇ ਉੱਪਰ ਫੈਮਲੀਜ਼ ਦਾ ਮੇਲ ਜੋਲ ਸੀ ਜਾਂ ਕਿਸ ਤਰੀਕੇ ਨਾਲ, ਐਂਡ ਕਿਹੜੀ ਕਿਹੜੀ ਜਗ੍ਹਾ ਦੇ ਉੱਪਰ ਅ, ਜਿੱਥੇ ਇਹਨਾਂ ਨੇ ਵੀਡੀਓ ਬਣਾਈਆਂ ਤੇ ਕਿਵੇਂ ਵਾਇਰਲ ਹੋਈਆਂ।
ਹੂੰ। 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 ਹੂੰ।
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਅਸੀਂ ਇਹਦੇ ਲੌਜੀਕਲ ਐਂਡ ਤੇ ਇਹਨੂੰ ਜਿਹੜਾ ਹੈਗਾ ਲੈ ਕੇ ਜਾਵਾਂਗੇ।
ਫਿਰ ਇਸ ਸਵਾਲ ਵਿੱਚ ਅ, ਵਿੱਚ ਇਹ ਰਹਿ ਗਿਆ ਕਿ ਇਹਨਾਂ ਦਾ ਉਹਨਾਂ ਦਾ ਕੋਈ ਲਾਸਟ ਕੋਈ ਵਿਵਾਦ ਵੀ ਹੋਇਆ ਆਪਸ 'ਚ, ਤੇ ਜਦੋਂ ਤੱਕ ਇਹ ਮਾਮਲਾ ਸਾਹਮਣੇ ਨਹੀਂ ਆਇਆ ਸੀ ਉਦੋਂ ਇਹ- ਇਹ ਮੰਗੇਤਰ ਸੀਗੇ ਦੋਨੋਂ ਆਪਸ 'ਚ, ਇਹਨਾਂ ਰੋਕਾ ਜਿਹੜਾ ਹੋਇਆ ਸੀ ਉਹ ਬਰਕਰਾਰ ਸੀ ਰਿਸ਼ਤਾ ਕਿ ਖਤਮ ਹੋ ਗਿਆ?
ਨਹੀਂ, ਹੁਣ ਇਹਨਾਂ ਦਾ ਇਹ ਲੜਕੀ ਵੱਲੋਂ ਜਿਹੜਾ ਅਲੈਜ ਕੀਤਾ ਕਿ ਕਿ ਹੁਣ ਕਾਫੀ ਸਮੇਂ ਤੋਂ ਇਹਨਾਂ ਦਾ ਆਪਸ ਦੇ ਵਿੱਚ ਮੇਲ ਮੇਲ ਜੋਲ ਨਹੀਂ ਸੀ।
ਅੱਛਾ, ਉਸ ਤੋਂ ਬਾਅਦ ਕੀ ਵੀਡੀਓ ਜਿਹੜੀ ਆ ਵਾਇਰਲ
ਇਹ ਜੋ ਵੀਡੀਓ ਜਿਹੜੀਆਂ ਹੈਗੀਆਂ ਨੇ ਹੁਣ ਜੋ ਸੋਸ਼ਲ ਮੀਡੀਆ ਦੇ ਪਿੱਛੇ ਜਦੋਂ ਵਾਇਰਲ ਹੋਈਆਂ ਨੇ ਸਰ, ਤਾਂ ਅ, ਇਹ ਇਹ ਲੜਕੀ ਵੱਲੋਂ ਸੀ ਕਿ ਲੜਕੇ ਇਹਨਾਂ ਨੂੰ ਥ੍ਰੈਟ ਵੀ ਕੀਤਾ ਸੀ ਕਿ ਇਹ ਜਿਹੜੀਆਂ ਅਗਰ ਉਹ ਸੰਬੰਧ ਦੇ ਵਿੱਚ ਇਹਦੇ ਨਾਲ ਨਹੀਂ ਰਹਿੰਦੀ ਰਿਲੇਸ਼ਨ ਦੇ ਵਿੱਚ, ਤਾਂ ਇਹ ਵੀਡੀਓਜ਼ ਨੂੰ ਵਾਇਰਲ ਕਰ ਦਿੱਤਾ ਜਾਏਗਾ। ਤਾਂ ਉਹ ਵੀਡੀਓ ਵਾਇਰਲ ਹੋਣ ਹੁੰਦੀਆਂ ਨੇ ਤਾਂ ਫਿਰ ਸਾਡੇ ਕੋਲ ਜਿਹੜੀ ਕੰਪਲੇਂਟ ਲੌਜ।
ਪੈਸੇ ਦਾ ਲੈਣ ਦੇਣ, ਕੋਈ ਐਕਸਟੋਰਸ਼ਨ ਵਗੈਰਾ, ਡਰਾਇਆ ਧਮਕਾਇਆ, ਸਿਰਫ ਸਰੀਰਕ ਸੰਦ- ਸੰਬੰਧ ਤੱਕ ਹੀ ਇਹ ਸੀਮਿਤ ਰਿਹਾ ਕਿ ਪੈਸਾ ਵਗੈਰਾ ਧਮਕਾਇਆ?
ਨਹੀਂ, ਐਕਸਟੋਰਸ਼ਨ ਵਾਲੀ ਜਿਹੜੀ ਹੈਗੀ ਹੈ, ਐਕਸਟੋਰਸ਼ਨ ਵਾਲੀ ਇਹਦੇ ਵਿੱਚ ਹਾਲੇ ਤੱਕ ਕੋਈ ਜਿਹੜੇ ਫੈਕਟਸ ਸਾਹਮਣੇ ਨਹੀਂ ਆਏ।
ਹੂੰ।
ਬਾਕੀ ਜਿਹੜਾ ਹੈਗਾ ਇਹਨਾਂ ਦਾ ਆਪਸ ਦੇ ਵਿੱਚ ਜੋ ਵੀਡੀਓ ਵਾਇਰਲਸ ਹੋਈਆਂ ਉੱਥੇ ਸੋਸ਼ਲ ਮੀਡੀਆ ਦੇ ਉੱਤੇ ਹੋਈਆਂ ਨੇ, ਉਸ ਤੋਂ ਬਾਅਦ ਸਾਡੇ ਕੋਲ ਕੰਪਲੇਂਟ ਆਉਂਦੀ ਹੈ ਤੇ ਅਸੀਂ ਪੜਤਾਲ ਕਰਕੇ ਐਫ ਆਈ ਆਰ ਕਰ ਦਿੱਤੀ ਜਾਂਦੀ ਹੈ।
ਹੂੰ। ਇੱਕ ਧਿਰ ਵੱਲੋਂ ਪੁਲਿਸਿੰਗ ਦੇ ਉੱਤੇ ਵੀ ਸਵਾਲ ਚੱਕੇ ਜਾ ਰਹੇ, ਪੁਲਿਸ ਗੱਲ ਨਹੀਂ ਸੁਣਦੀ, ਪਹਿਲਾਂ ਸ਼ਿਕਾਇਤ ਦਿੱਤੀ ਸੀ। ਇਹਨਾਂ ਦੇ ਪਿੱਛੇ ਦੀ ਵੀ ਕਹਾਣੀ ਥੋੜ੍ਹੀ ਦੱਸੀ ਦਿਓ।
ਨਹੀਂ, ਪੁਲਿਸ ਵੱਲੋਂ ਦੇਖੋ ਜੋ ਸਾਡੇ, ਕਿਉਂਕਿ ਇੱਕ ਵਕੂਆ ਬਹੁਤ ਜ਼ਿਆਦਾ ਪੁਰਾਣਾ ਹੈਗਾ ਸੀ, ਦੋ ਹਜ਼ਾਰ ਚੌਵੀ ਦਾ ਵਕੂਏ ਨੂੰ ਤੁਸੀਂ ਹੈਗਾ ਉਸ ਵਕਤ ਜਿਹੜਾ ਹੈਗਾ ਅ, ਲੜਕੇ ਦੀ ਉਮਰ ਜਿਹੜਾ ਹੈ ਪ੍ਰਭਜੀਤ ਹੈ ਉਹਦੇ ਸਤਾਰਾਂ ਸਾਲ ਸੀ ਲੜਕੀ ਦੀ ਜਿਹੜੀ ਉਮਰ ਹੈਗੀ ਆ ਉਸ ਟਾਈਮ ਕਰੀਬ ਉੱਨੀ ਸਾਲ ਦੇ ਕਰੀਬ ਹੈਗੀ ਸੀ।
ਓਕੇ।
ਤਾਂ ਉਹ ਸਾਰੇ ਤੱਥਾਂ ਨੂੰ ਜਿਹੜਾ ਅਸੀਂ ਵਿਚਾਰ ਕੇ ਜਿਹੜਾ ਦੇਖਣਾ ਹੈਗਾ ਸੀ ਐਂਡ ਪੁਰਾਣੀ ਜਿਹੜਾ ਵਕੂਆ ਹੋਣ ਕਰਕੇ ਇਹਦੇ ਪੜਤਾਲ ਕਰਨੀ, ਜਿਹੜੀ ਮੁੱਢਲੀ ਪੜਤਾਲ ਹੈ ਉਹ ਕਰਕੇ ਅਸੀਂ ਜਿਹੜੀ ਹੈਗੀ ਹੈ ਸਟੈਚੂਟਰੀ ਟਾਈਮ ਦੇ ਵਿੱਚ ਹੀ ਅਸੀਂ ਜਿਹੜੀ ਹੈਗੀ ਹੈ ਮੁਕੱਦਮਾ ਦਰਜ ਕਰਕੇ ਤੇ ਟੀਮਸ ਡਿਸਪੈਚ ਕੀਤੀਆਂ ਐਂਡ ਜਲਦੀ ਅਰੈਸਟ ਕਰ ਲਿਆ ਜਾਏਗਾ।
ਅਰੈਸਟ ਤਾਂ ਨਹੀਂ ਹੋਈ ਹਾਲੇ ਕਿਸੇ ਦੀ? ਠੀਕ ਹੈ। Last but not a least, ਇਹੋ ਜਿਹਾ ਕੰਟੈਂਟ ਕੋਈ ਟਰਾਂਸਫਰ ਵੀ ਅੱਗੇ ਕਰਦਾ, ਬਹੁਤ ਸਾਰੀਆਂ ਚੀਜ਼ਾਂ ਲੋਕੀ ਕਮੈਂਟ ਵੀ ਕਰਦੇ ਪਏ ਨੇ, ਕਿੰਨਾ ਕੁ ਇਹ ਟਰੈਕੇਬਲ ਹੈਗਾ? ਥੋੜ੍ਹੀ ਜਿਹੀ ਇਹਦੇ ਬਾਰੇ ਵੀ ਲੋਕਾਂ ਨੂੰ ਇਹ ਦੱਸੋ ਕਿ ਤਾਂ ਕਿ ਜੇ ਕੋਈ ਇੱਦਾਂ ਦਾ ਕੰਟੈਂਟ ਵਾਇਰਲ ਕਰਦਾ ਤਾਂ ਉਹਦੇ ਖਿਲਾਫ ਕਿਸ ਤਰੀਕੇ ਨਾਲ ਕਾਰਵਾਈ ਹੋ ਸਕਦੀ
ਦੇਖੋ, ਜਿਹੜਾ ਇਹ ਕੰਟੈਂਟ ਇਸ ਤਰ੍ਹਾਂ ਦਾ ਹੈਗਾ, ਬੇਸ਼ੱਕ ਇਸ ਤਰ੍ਹਾਂ ਦਾ ਹੈਗਾ ਜਾਂ ਇਹਦੇ ਨਾਲ ਦਾ ਕੋਈ ਵੀ ਕੰਟੈਂਟ ਜਿਹੜਾ ਹੋਰ ਵੀ ਹੈਗਾ ਇਸ ਤਰ੍ਹਾਂ ਦਾ ਇੰਪਲੀਸਿਟ ਕੰਟੈਂਟ ਕਿਸੇ ਦੇ ਫੋਨ ਦੇ ਵਿੱਚ ਹੈ ਜਾਂ ਅੱਗੇ ਕੋਈ ਟਰਾਂਸਮਿਟ ਕਰਦਾ, ਉਹਦੇ ਜਿਹੜੀ ਹੈਗੀ ਕਾਨੂੰਨ ਦੇ ਅਨੁਸਾਰ ਕਾਰਵਾਈ ਅਮਲ ਦੇ ਵਿੱਚ ਜਿਹੜੀ ਹੈਗੀ ਲਿਆਂਦੀ ਜਾਂਦੀ ਹੈ। ਇਸ ਜਿਹੜਾ ਕੰਟੈਕਸਟ ਦੇ ਵਿੱਚ ਮੈਂ ਲੋਕਾਂ ਨੂੰ ਜਿਹੜੀ ਹੈਗੀ ਆਮ ਪਬਲਿਕ ਨੂੰ, ਯੂਥ ਨੂੰ ਕਹਿਣਾ ਚਾਹੁੰਦਾ, ਅਗਰ ਇਹ ਲੜਕੀ ਦੀ ਜਿਹੜੀ ਵੀਡੀਓ ਕਿਸੇ ਦੇ ਜ਼ਰੀਏ ਉਹਨਾਂ ਦੇ ਕੋਲੇ ਪਹੁੰਚੀ ਹੈ, ਫੋਨ ਦੇ ਵਿੱਚ ਹੈਗੀ ਹੈ ਜਾਂ ਸੋਸ਼ਲ ਮੀਡੀਆ ਤੋਂ ਉਹਨਾਂ ਨੇ ਡਾਊਨਲੋਡ ਕੀਤੀ ਆ, ਅਗਰ ਉਹ ਅੱਗੇ ਟਰਾਂਸਮਿਟ ਕਰਦੇ ਆ ਤਾਂ ਉਹਨਾਂ ਦੇ ਖਿਲਾਫ ਵੀ ਜਿਹੜੀ ਹੈਗੀ ਸਖਤ ਕਾਰਵਾਈ ਕੀਤੀ ਜਾਏਗੀ। ਇਸ ਕਰਕੇ ਕੰਟੈਂਟ ਨੂੰ ਜਿਹੜਾ ਰਿਮੂਵ ਕੀਤਾ ਜਾਵੇ ਐਂਡ ਅੱਗੇ ਇਹਨੂੰ ਟਰਾਂਸਮਿਟ ਨਾ ਕੀਤਾ ਜਾਵੇ।
ਹੈ? ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਅਸਲ ਮਾਮਲੇ ਦੀ ਕੀ ਵਜ੍ਹਾ ਹੈ, ਕਿਸ ਤਰੀਕੇ ਨਾਲ ਮਾਮਲਾ ਸਾਹਮਣੇ ਆਇਆ ਤੇ ਮੌਜੂਦਾ ਸਮੇਂ ਦੇ ਵਿੱਚ ਕੀ ਸਟੇਟਸ ਹੈ ਇਸ ਸਾਰੇ ਕੇਸ ਨੂੰ ਲੈ ਕੇ ਐਸਐਸਪੀ ਸਾਹਿਬ ਹੋਰਾਂ ਨੇ ਦੱਸਿਆ। ਤੇ ਬਹੁਤ ਅਹਿਮ ਗੱਲ, ਜੇਕਰ ਵੀਡੀਓ ਕਿਸੇ ਕੋਲ ਹੈ, ਜੇ ਤੁਸੀਂ ਆਪਣੇ ਐਂਟਰਟੇਨਮੈਂਟ ਵਾਸਤੇ ਇਹਨੂੰ ਅੱਗੇ ਵਾਇਰਲ ਕਰਦੇ ਹੋ, ਟਰੈਕੇਬਲ ਹੈ। ਇਹ ਨਾ ਹੋਵੇ ਕਿ ਇਸ ਮਾਮਲੇ ਦੇ ਵਿੱਚ ਕਿਤੇ ਤੁਸੀਂ ਵੀ ਨਾ ਲਪੇਟੇ ਜਾਈਓ ਤੇ ਸੋਚ ਸਮਝ ਕੇ ਜਿਹੜਾ ਹੈ ਕਿ ਇਸ ਵੀਡੀਓ ਨੂੰ ਜਿਹੜਾ ਹੈ ਕਿ ਅੱਗੇ ਵਾਇਰਲ ਕਰਿਓ। ਤੇ ਨਾਲ ਹੀ ਜਿਹੜੀ ਕਿ ਐਸਐਸਪੀ ਸਾਹਿਬ ਨੇ ਗੱਲ ਵੀ ਆਖੀ ਹੈ ਕਿ ਕੰਟੈਂਟ ਇਹੋ ਜਿਹਾ ਜਿਹੜਾ ਨਾ ਫਾਰਵਰਡ ਕੀਤਾ ਜਾਵੇ ਤੇ ਤਤਕਾਲ ਜਿਹੜਾ ਡਿਲੀਟ ਕੀਤਾ ਜਾਵੇ। ਹੁਣ ਵੇਖਣਾ ਹੋਏਗਾ ਇਸ ਮਾਮਲੇ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੀ ਤੱਥ ਨਿਕਲ ਕੇ ਸਾਹਮਣੇ ਆਉਂਦੇ ਨੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮੀਤ ਸਿੰਘ, PTC News Jalandhar.